ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਕਿਰਨਜੀਤ ਕੌਰ। ਮੈਂ ਸੁਖਵਿੰਦਰ ਅਮ੍ਰਿਤ ਦੁਆਰਾ ਲਿਖੀ ਕਵਿਤਾ ਮੁੱਲ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ। ਇਸ ਕਵਿਤਾ ਵਿੱਚ ਉਸ ਨੇ ਕੁਦਰਤ ਦੁਆਰਾ ਸਿਰਜੀ ਗਈ ਹਰ ਵਸਤੂ ਨੂੰ ਮੁੱਲਵਾਨ ਦਰਸਾਇਆ ਹੈ, ਜਿਸ ਵਿੱਚ ਉਸ ਨੇ ਕੁਦਰਤੀ ਵਸਤਾਂ ਜਿਵੇਂ ਸੂਰਜ, ਅੱਗ ਅਤੇ ਬੰਦੇ ਦੀ ਹੋਂਦ ਨੂੰ ਆਪਣੀ ਕਵਿਤਾ ਵਿੱਚ ਦਰਸਾਇਆ ਹੈ। ਹੁਣ ਮੈਂ ਉਹਨਾਂ ਦੁਆਰਾ ਲਿਖੀ ਕਵਿਤਾ ਨੂੰ ਪੇਸ਼ ਕਰਨ ਜਾ ਰਹੀ ਹਾਂ। ਸੂਰਜ ਸੋਚਦਾ ਸੀ ਉਹ ਸਿਰਫ਼ ਤਪਣ ਲਈ ਹੀ ਬਣਿਆ ਹੈ। ਸੂਰਜ ਸੋਚਦਾ ਸੀ ਉਹ ਸਿਰਫ਼ ਤਪਣ ਲਈ ਹੀ ਬਣਿਆ ਹੈ, ਪਰ ਜਦੋਂ ਉਸ ਨੇ ਹਨੇਰੀਆਂ ਰਾਤਾਂ ਵਿੱਚ ਘਿਰੀਆਂ ਜਿੰਦੜੀਆਂ ਚਾਨਣ ਦੀ ਉਡੀਕ ਕਰਦੀਆਂ ਵੇਖੀਆਂ, ਤਾਂ ਉਸ ਨੂੰ ਆਪਣੀ ਤਪਸ਼ ਦੇ ਅਰਥ ਪਤਾ ਲੱਗੇ। ਅੱਗ ਸੋਚਦੀ ਸੀ ਉਹ ਸਿਰਫ਼ ਬਲਣ ਲਈ ਹੀ ਬਣੀ ਹੈ। ਅੱਗ ਸੋਚਦੀ ਸੀ ਉਹ ਸਿਰਫ਼ ਬਲਣ ਲਈ ਹੀ ਬਣੀ ਹੈ, ਪਰ ਉਸਨੂੰ ਆਪਣਾ ਮੁੱਲ ਉਦੋਂ ਪਤਾ ਲੱਗਿਆ ਜਦੋਂ ਦੋ ਕੰਬਦੇ ਠਰੇ ਹੋਏ ਹੱਥਾਂ ਨੇ ਉਸ ਦੀ ਲਾਟ ਨੂੰ ਇਉਂ ਛੋਹਿਆ ਜਿਵੇਂ ਉਹ ਫੁੱਲ ਹੋਵੇ। ਬੰਦਾ ਸੋਚਦਾ ਸੀ ਉਹ ਸਿਰਫ਼ ਦੁੱਖ ਭੋਗਣ ਲਈ ਹੀ ਬਣਿਆ ਹੈ। ਬੰਦਾ ਸੋਚਦਾ ਸੀ ਉਹ ਸਿਰਫ਼ ਦੁੱਖ ਭੋਗਣ ਲਈ ਹੀ ਬਣਿਆ ਹੈ, ਪਰ ਸੂਰਜ ਤੇ ਅੱਗ ਨੂੰ ਵੇਖ ਕੇ ਬੰਦੇ ਨੂੰ ਆਪਣੀ ਹੋਂਦ ਦੇ ਅਰਥ ਸਮਝ ਆਏ ਕਿ ਕੁਦਰਤ ਨੇ ਕੁਝ ਵੀ ਨਹੀਂ ਸਿਰਜਿਆ ਬੇਅਰਥਾ। ਕਈਆਂ ਚੀਜ਼ਾਂ ਦੇ ਅਰਥ ਹੁੰਦੇ ਨੇ, ਕਈਆਂ ਚੀਜ਼ਾਂ ਦੇ ਅਰਥ ਹੁੰਦੇ ਨੇ ਪਤਲੇ ਇਕਹਿਰੇ ਤੇ ਕਈਆਂ ਦੇ ਬਹੁਪਰਤੇ ਅਤੇ ਗਹਿਰੇ। ਕਈਆਂ ਚੀਜ਼ਾਂ ਦੇ ਅਰਥ ਹੁੰਦੇ ਨੇ ਪਤਲੇ ਇਕਹਿਰੇ ਤੇ ਕਈਆਂ ਦੇ ਬਹੁਅਰਥੇ ਤੇ ਗਹਿਰੇ।